ਉਮਰ ਦੇ ਹਿਸਾਬ ਦੇ ਨਾਲ ਕਿੰਨਾ ਹੋਣਾ ਚਾਹੀਦਾ ਹੈ ਵਜਨ? ਪਰਫੈਕਟ ਬਾਡੀ ਚਾਰਟ ਤੁਹਾਡੇ ਮੂਹਰੇ ਲੈ ਕੇ ਆਏ ਹਾਂ। ਦੇਖ ਲਵੋ ਕਿ ਤੁਹਾਡਾ ਵਜਨ ਕਿੰਨਾ ਹੈ ਆਪਣੇ ਉਮਰ ਦੇ ਹਿਸਾਬ ਦੇ ਨਾਲ, ਤੇ ਜੇਕਰ ਵਜਨ ਵਧਿਆ ਹੈ ਤੇ ਇਸ ਨੂੰ ਕਿਵੇਂ ਕੰਟਰੋਲ ਕਰ ਸਕਦੇ ਹੋ। ਐਕਸਪਰਟ ਨੇ ਕੁਝ ਰਾਏ ਦੇ ਦਿੱਤੀ ਹੈ। ਕਮੈਂਟਾਂ ਦੇ ਵਿੱਚ ਦੱਸਿਓ ਕਿ ਤੁਹਾਡਾ ਵਜਨ ਕਿੰਨਾ ਹੈ ਤੇ ਚਾਰਟ ਦੇ ਮੁਤਾਬਕ ਕਿੰਨਾ ਵੱਧ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਬਹੁਤ ਸਾਰੇ ਲੋਕ ਆਪਣੇ ਵੱਧਦੇ ਵਜਨ ਦੇ ਕਰਕੇ ਬਹੁਤ ਵਾਰ ਚਿੰਤਾ ਦੇ ਵਿੱਚ ਰਹਿੰਦੇ ਨੇ, ਪਰ ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਆਖਿਰਕਾਰ ਉਹਨਾਂ ਦਾ ਵਜਨ ਵਧਿਆ ਹੈ ਜਾਂ ਜਿੰਨਾ ਹੈ ਉਨਾ ਸਹੀ ਹੈ। ਬਹੁਤ ਵਾਰ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਉਹਨਾਂ ਨੇ ਫੈਟ ਘਟਾਉਣਾ ਹੈ ਜਾਂ ਵਜ਼ਨ ਘਟਾਉਣਾ ਹੈ, ਪਰ ਉਸ ਦੇ ਮੁਤਾਬਕ ਇੱਕ ਤੁਹਾਨੂੰ ਚਾਰਟ ਦੱਸਦੇ ਹਾਂ। ਜੀ ਹਾਂ, ਬਹੁਤ ਸਾਰੇ ਲੋਕਾਂ ਨੂੰ ਇਸ ਚੀਜ਼ ਦੀ ਜਾਣਕਾਰੀ ਹੋਵੇਗੀ, ਪਰ ਬਹੁਤ ਸਾਰੇ ਲੋਕਾਂ ਨੂੰ ਸ਼ਾਇਦ ਨਾ ਪਤਾ ਹੋਵੇ ਕਿ BMI ਦੇ ਦੁਆਰਾ ਵੀ ਤੁਸੀਂ ਆਪਣੇ ਬਾਡੀ ਦਾ ਜੋ weight ਹੈ ਉਸ ਨੂੰ ਚੈੱਕ ਕਰ ਸਕਦੇ ਹੋ ਆਪਣੇ ਉਮਰ ਦੇ ਹਿਸਾਬ ਦੇ ਨਾਲ। ਜਿੰਨੀ ਤੁਹਾਡੀ ਉਮਰ ਹੈ, ਉਸ ਹਿਸਾਬ ਦੇ ਨਾਲ ਕਿੰਨਾ ਵਜ਼ਨ ਹੋਣਾ ਚਾਹੀਦਾ ਹੈ, ਉਹ ਜਾਣ ਲਵੋ। ਜੀ ਹਾਂ, ਤੁਹਾਨੂੰ ਚਾਰਟ ਦੇ ਅਕੋਰਡਿੰਗ ਦੱਸਦੇ ਹਾਂ ਕਿ ਜੇਕਰ ਤੁਹਾਡਾ ਵਜ਼ਨ ਜਿਹੜਾ ਹੈ ਉਹ 18 ਤੋਂ 20 ਸਾਲ ਹੈ, ਮਤਲਬ ਤੁਹਾਡੀ ਉਮਰ 18 ਤੋਂ 20 ਸਾਲ ਦੇ ਵਿਚਕਾਰ ਹੈ, ਤੇ ਤੁਹਾਡਾ ਵਜ਼ਨ ਜਿਹੜਾ ਹੈ, ਜਿਹੜੀਆਂ ਮਹਿਲਾਵਾਂ ਨੇ ਉਹਨਾਂ ਦਾ ਵਜ਼ਨ ਜਿਹੜਾ ਹੈ ਉਹ 45 ਤੋਂ 55 ਕਿਲੋ ਦੇ ਵਿਚਕਾਰ ਹੋਣਾ ਚਾਹੀਦਾ ਹੈ। ਇਹ ਜੋ ਹੈ BMI ਦੇ ਮੁਤਾਬਕ ਹੈ। ਤੇ ਜੇਕਰ ਪੁਰਸ਼ ਹੈ, ਮਤਲਬ ਜੇਕਰ ਕੋਈ ਜੈਂਟਸ ਹੈ, ਕੋਈ ਵਿਅਕਤੀ ਹੈ, ਤਾਂ ਉਸਦਾ weight ਹੈ ਉਹ 50 ਤੋਂ 65 ਕਿਲੋ ਦੇ ਵਿਚਕਾਰ ਹੋਣਾ ਚਾਹੀਦਾ ਹੈ। ਇਹ ਮੈਂ ਤੁਹਾਨੂੰ ਜੋ ਹੈ ਉਹ 18 ਤੋਂ 20 ਸਾਲ ਦੀ ਕੈਟਾਗਰੀ ਦੇ ਵਿੱਚ ਦੱਸਿਆ ਹੈ। ਦੂਸਰੀ ਕੈਟਾਗਰੀ ਦੱਸਦੇ ਆ ਜੀ 21 ਤੋਂ 30 ਸਾਲ ਦੇ ਵਿਚਕਾਰ। ਜੇਕਰ ਤੁਹਾਡੀ ਉਮਰ 21 ਤੋਂ 30 ਸਾਲ ਦੇ ਵਿਚਕਾਰ ਹੈ ਤੇ ਉਹਨਾਂ ਦੇ ਲਈ weight chart ਦੇ ਮੁਤਾਬਕ BMI ਦੇ ਦੁਆਰਾ ਜਿਹੜਾ ਦੱਸਿਆ ਗਿਆ ਉਹ ਹੈ ਕਿ ਉਹਨਾਂ ਦਾ weight ਜਿਹੜਾ ਹੈ ਉਹ 50 ਤੋਂ 60 ਕਿਲੋ ਦੇ ਵਿਚਕਾਰ ਹੋਣਾ ਚਾਹੀਦਾ ਹੈ ਮਹਿਲਾਵਾਂ ਦਾ। ਤੇ ਜੇਕਰ ਪੁਰਸ਼ ਦੀ ਗੱਲ ਕਰੀਏ, ਜੇਕਰ ਬੰਦਿਆਂ ਦੀ ਗੱਲ ਕਰੀਏ, ਤਾਂ ਉਹਨਾਂ ਦਾ weight ਜਿਹੜਾ ਹੈ ਉਹ 55 ਤੋਂ 75 ਕਿਲੋ ਹੋਣਾ ਚਾਹੀਦਾ ਹੈ। ਅਗਲੀ ਗੱਲ ਕਰਦੇ ਹਾਂ ਜੀ 31 ਤੋਂ 40 ਸਾਲ ਦੇ ਵਿਚਕਾਰ ਵਾਲੇ ਲੋਕਾਂ ਦਾ weight ਕਿੰਨਾ ਹੋਣਾ ਚਾਹੀਦਾ ਹੈ। ਮਹਿਲਾਵਾਂ ਦਾ ਜਿਹੜਾ weight ਹੈ ਜੀ 55 ਤੋਂ 65 ਕਿਲੋ ਹੋਣਾ ਚਾਹੀਦਾ ਹੈ ਤੇ ਜਿਹੜੇ ਪੁਰਸ਼ ਨੇ ਉਹਨਾਂ ਦਾ weight ਜਿਹੜਾ ਹੈ ਉਹ 60 ਤੋਂ 80 ਸਾਲ ਹੋਣਾ ਚਾਹੀਦਾ ਹੈ। ਐਸੇ ਤਰੀਕੇ ਨਾਲ ਜੇਕਰ 41 ਸਾਲ ਤੋਂ 50 ਸਾਲ ਦੀ ਉਮਰ ਦੇ ਵਿਚਕਾਰ ਦੀਆਂ ਮਹਿਲਾਵਾਂ ਦਾ weight ਦੇਖਿਆ ਜਾਵੇ BMI ਦੇ ਮੁਤਾਬਕ, ਤੇ 58 ਤੋਂ 70 ਕਿਲੋ ਦੇ ਵਿਚਕਾਰ ਜਿਹੜਾ ਹੈ ਉਹ ਹੋਣਾ ਚਾਹੀਦਾ ਹੈ। ਨਾਲ ਦੀ ਨਾਲ ਜੇਕਰ ਬੰਦਿਆਂ ਦੀ ਗੱਲ ਕਰੀਏ, ਪੁਰਸ਼ ਦੀ ਗੱਲ ਕੀਤੀ ਜਾਵੇ 41 ਤੋਂ 55 ਸਾਲ ਦੇ ਵਿਚਕਾਰ, ਤੋਂ 65 ਤੋਂ 85 ਸਾਲ ਹੋਣਾ ਚਾਹੀਦਾ ਹੈ। ਇਸੇ ਤਰੀਕੇ ਨਾਲ 51 ਤੋਂ 60 ਸਾਲ ਦੀ ਜਿਨ੍ਹਾਂ ਦੀ ਉਮਰ ਹੈ, ਉਹ ਮਹਿਲਾਵਾਂ ਦਾ ਜਿਹੜਾ weight ਹੈ ਉਹ 60 ਤੋਂ 75 ਕਿਲੋ ਹੋਣਾ ਚਾਹੀਦਾ ਹੈ ਤੇ ਜਿਹੜੇ ਬੰਦੇ ਨੇ ਉਹਨਾਂ ਦਾ 67 ਤੋਂ 88 ਜਿਹੜਾ ਕਿਲੋ ਹੈ ਉਹ ਹੋਣਾ ਚਾਹੀਦਾ ਹੈ। ਐਸੇ ਤਰੀਕੇ ਦੇ ਨਾਲ ਜੇਕਰ ਕੋਈ 60 ਸਾਲ ਦਾ ਹੈ, ਜੇਕਰ ਉਹ ਮਹਿਲਾ ਹੈ ਤੇ ਉਸਦਾ ਜਿਹੜਾ weight ਹੈ ਉਹ 58 ਤੋਂ 78 ਕਿਲੋ ਹੋਣਾ ਚਾਹੀਦਾ ਹੈ ਤੇ ਜੇਕਰ ਕੋਈ ਬੰਦਾ ਹੈ ਤੇ ਉਸਦਾ 65 ਤੋਂ 85 ਕਿਲੋ ਹੋਣਾ ਚਾਹੀਦਾ ਹੈ। ਸੋ ਇਹ BMI ਦੇ ਮੁਤਾਬਕ ਤੁਹਾਨੂੰ ਮੈਂ ਚਾਰਟ ਦੱਸਿਆ ਹੈ। ਦੱਸ ਦਈਏ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਆਪਣੇ weight ਨੂੰ ਕੰਟਰੋਲ ਕਰਨਾ ਚਾਹੁੰਦੇ ਨੇ, ਉਸ ਦੇ ਲਈ ਤੁਹਾਨੂੰ ਹੈਲਦੀ ਡਾਈਟ ਕਰਨਾ ਪਵੇਗਾ। ਐਕਸਪਰਟ ਦੱਸਦੇ ਨੇ ਕਿ ਤੁਹਾਨੂੰ ਫਲ ਅਤੇ ਸਬਜ਼ੀਆਂ ਨੂੰ ਆਪਣੇ ਡਾਈਟ ਦੇ ਵਿੱਚ ਸ਼ਾਮਲ ਕਰਨਾ ਪਵੇਗਾ, ਪ੍ਰੋਟੀਨ ਰਿਚ ਡਾਈਟ ਦਾ ਸੇਵਨ ਕਰਨਾ ਪਵੇਗਾ। ਡਾਈਟ ਦੇ ਵਿੱਚ ਕਾਰਬਸ ਦਾ ਸੇਵਨ ਕੰਟਰੋਲ ਕਰੋ ਅਤੇ ਪ੍ਰੋਟੀਨ ਨੂੰ ਵਧਾਓ ਅਤੇ ਆਸਾਨੀ ਨਾਲ ਵਜ਼ਨ ਘੱਟ ਕੀਤਾ ਜਾ ਸਕਦਾ ਹੈ। ਐਕਸਪਰਟ ਦੱਸਦੇ ਨੇ ਕਿ ਰੋਜ਼ਾਨਾ 30 ਤੋਂ 45 ਮਿੰਟ ਦੀ ਐਕਸਰਸਾਈਜ਼ ਕਰੋ। ਐਕਸਰਸਾਈਜ਼ ਕਰਕੇ ਆਪਣੇ ਬਾਡੀ ਦੇ ਵਿੱਚ ਜਮ੍ਹਾਂ ਫੈਟ ਜਿਹੜਾ ਤੁਸੀਂ ਬਰਨ ਕਰ ਸਕਦੇ ਹੋ ਤੇ ਤੁਸੀਂ ਹੈਲਦੀ ਡਾਈਟ ਦੇ ਨਾਲ ਆਪਣੇ ਵਜ਼ਨ ਨੂੰ ਘੱਟ ਕਰ ਸਕਦੇ ਹੋ। ਅੱਗੇ ਉਹ ਦੱਸਦੇ ਨੇ ਕਿ ਰੋਜ਼ਾਨਾ 8 ਘੰਟੇ ਦੀ ਨੀਂਦ ਜਿਹੜੀ ਉਹ ਘੱਟੋ ਘੱਟ ਲਵੋ। ਘੱਟ ਨੀਂਦ ਲੈਣ ਦੇ ਨਾਲ ਵੀ ਵਜ਼ਨ ਜਿਹੜਾ ਹੈ ਉਹ ਵੱਧਦਾ ਹੈ। ਨਾਲ ਦੀ ਨਾਲ ਕਿਹਾ ਕਿ ਸਟ੍ਰੈਸ ਘੱਟ ਲਵੋ, ਸਟ੍ਰੈਸ ਲੈਣ ਦੇ ਨਾਲ ਵੀ ਵਜ਼ਨ ਜਿਹੜਾ ਹੈ ਉਹ ਵੱਧਦਾ ਹੈ। ਸੋ ਕੁਝ ਟਿਪਸ ਦੱਸੇ ਨੇ ਤੇ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਕਿ ਤੁਹਾਡੀ ਉਮਰ ਕਿੰਨੀ ਹੈ ਤੇ ਤੁਹਾਡਾ ਇਸ ਸਮੇਂ ਵਜ਼ਨ ਕਿੰਨਾ ਹੈ, ਤਾਂ ਕਿ ਪਤਾ ਲੱਗ ਸਕੇ ਕਿ ਤੁਹਾਡਾ ਵਜ਼ਨ ਸਹੀ ਹੈ ਜਾਂ ਨਹੀਂ।